ਦੋਸਤੋ, ਅੱਜ ਅਸੀਂ ਤੁਹਾਨੂੰ ਦੇਸੀ ਘਿਓ ਦਾ ਕੜਾਹ ਬਣਾਉਣਾ ਸਿਖਾਵਾਂਗੇ। ਫਸਟ ਅਸੀਂ ਇਹਦੇ ਵਿੱਚ ਪਾਉਣਾ ਘਿਓ, ਦੇਸੀ ਘਿਓ। ਇੱਕ ਕੜਛੀ ਪਾ ਲੈਣੀ ਹੈ ਦੇਸੀ ਘਿਓ ਦੀ। ਫਿਰ ਤੁਸੀਂ ਕੀ ਕਰਨਾ, ਘਿਓ ਗਰਮ ਹੋਣ ਦੇਣਾ ਹੈ। ਜਦੋਂ ਤੁਹਾਡਾ ਚੰਗੀ ਤਰ੍ਹਾਂ ਘਿਓ ਗਰਮ ਹੋ ਗਿਆ, ਫਿਰ ਅਸੀਂ ਵਿੱਚ ਪਾਉਣਾ ਅੱਧੀ ਕਟੋਰੀ ਆਟੇ ਦੀ। ਅੱਧੀ ਕਟੋਰੀ ਜਿਹੜੀ ਆਟੇ ਦੀ ਕੌਲੀ ਆਪਾਂ ਪਾ ਕੇ ਤੁਸੀਂ ਘੱਟੋ ਘੱਟ ਚਾਰ ਜੀ ਘਰ ਦੇ ਵਿੱਚ ਇਹਨੂੰ ਕੜਾਹ ਨੂੰ ਖਾ ਸਕਦੇ ਜੇ। ਅੱਧੀ ਅੱਧੀ ਕੌਲੀ, ਅੱਧੀ ਕਟੋਰੀ ਆਟੇ ਦੀ ਪਾਉਣ ਨਾਲ। ਅਤੇ ਅੱਧੀ ਕੌਲੀ ਜਦੋਂ ਆਪਾਂ ਆਟੇ ਦੀ ਪਾਤੀ, ਇੱਦਾਂ ਅਸੀਂ ਇਹਨੂੰ ਭੁੰਨਣਾ ਚੰਗੀ ਤਰ੍ਹਾਂ ਨਾਲ। ਪਹਿਲਾਂ ਤੁਸੀਂ ਸੁੱਕਾ ਵੀ ਆਟਾ ਭੁੰਨ ਸਕਦੇ ਜੇ, ਚਾਹੇ ਘਿਓ ਦੇ ਵਿੱਚ ਵੀ ਪਾ ਕੇ ਭੁੰਨ ਸਕਦੇ ਜੇ। ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਇਹਨੂੰ ਭੁੰਨ ਲੈਣਾ, ਚਾਹੇ ਘਿਓ ਦੇ ਵਿੱਚ ਵੀ, ਚਾਹੇ ਸੁੱਕਾ ਆਟਾ ਵੀ ਭੁੰਨ ਸਕਦੇ ਜੇ। ਫਿਰ ਜਦੋਂ ਚੰਗੀ ਤਰੀਕੇ ਦੇ ਨਾਲ ਭੁੰਨ ਭੁੱਜ ਗਿਆ ਆਟਾ ਇਹ, ਫਿਰ ਅਸੀਂ ਵਿੱਚ ਇਹਦੇ ਪਾਉਣਾ ਹੈ ਪਾਣੀ। ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਹਿਲਾਉਣਾ ਹੈ। ਇਹਦੇ ਵਿੱਚ ਢੇਲੀ ਨਹੀਂ ਵੱਜਣ ਦੇਣੀ। ਜੇ ਢੇਲੀ ਵੱਜ ਗਈ ਤੇ ਫਿਰ ਸਮਝ ਲਓ ਵੀ ਕੜਾਹ ਨਹੀਂ ਜੇ ਸਹੀ ਬਣਨਾ। ਇੱਦਾਂ ਤੁਸੀਂ ਪਾਣੀ ਪਾ ਲੈਣਾ ਵਾ ਘੱਟੋ ਘੱਟ
ਜਦੋਂ ਤੈਨੂੰ ਰਾਤ
ਤਿੰਨ ਚਾਰ ਕੌਲੀਆਂ, ਚਾਰ ਕੌਲੀਆਂ, ਚਾਰ ਪਰਸੈਂਟ ਪਾਣੀ ਪਾ ਲੈਣਾ।
ਆਹ ਵਾਲਾ ਭਾਂਡਾ
ਪਾਣੀ ਪਾ ਕੇ ਫਿਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ,
ਕਦੋਂ ਤੇ ਛੋਟਾ ਕੜਾਹ ਨਹੀਂ ਆਪਣਾ ਫਿਰ
ਭੁੰਨਣਾ ਉਦੋਂ ਤੱਕ ਜਦੋਂ ਤੁਹਾਡਾ ਇੱਦਾਂ ਥੋੜ੍ਹਾ ਲਾਲ ਕਲਰ ਦਾ ਹੋ ਗਿਆ।
ਉਹ
ਫਿਰ ਤੁਸੀਂ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ। ਫਿਰ ਤੁਸੀਂ ਇਹਦੇ ਵਿੱਚ ਖੰਡ ਪਾ ਲੈਣੀ ਆ। ਖੰਡ ਮਿੱਠਾ ਸਵਾਦ ਅਨੁਸਾਰ ਪਾ ਲੈਣਾ ਹੈ। ਠੀਕ ਹੈ ਜੀ। ਦੇਖੋ, ਮਿੱਠਾ ਸਵਾਦ ਅਨੁਸਾਰ ਪਾ ਕੇ ਫਿਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ। ਮਿੱਠਾ ਪਹਿਲਾਂ ਨਹੀਂ ਪਾਉਣਾ, ਪਾਣੀ ਪਾਉਣ ਤੋਂ ਬਾਅਦ ਮਿੱਠਾ ਪਾਉਣਾ, ਨਹੀਂ ਤੇ ਢੇਲੀਆਂ ਵੱਜ ਜਾਂਦੀਆਂ। ਬਹੁਤ ਹੀ ਵਧੀਆ ਤਰੀਕਾ ਹੈ, ਸਿੰਪਲ ਔਰ ਵਧੀਆ ਤਰੀਕਾ। ਤੁਸੀਂ ਚਾਰ ਜਣੇ ਆਰਾਮ ਨਾਲ ਖਾ ਸਕਦੇ ਜੇ ਅੱਧੀ ਕੌਲੀ ਆਟੇ ਦੀ ਔਰ ਇੱਕ ਕੜਛੀ ਦੇਸੀ ਘਿਓ ਦੀ। ਫਿਰ ਤੁਸੀਂ ਜਿੰਨਾ ਇਹਨੂੰ ਸੰਘਣਾ ਕਰਨਾ ਚਾਹੁੰਦੇ ਜੇ ਉਨਾ ਸੰਘਣਾ ਕਰਕੇ ਅਤੇ ਤੁਹਾਡਾ ਕੜਾਹ ਰੈਡੀ ਹੋ ਜਾਣਾ। ਜ਼ਿਆਦਾ ਟਾਈਮ ਨਹੀਂ, ਬਹੁਤ ਜ਼ਿਆਦਾ ਤੋਂ ਜ਼ਿਆਦਾ ਪੰਜ ਮਿੰਟ ਦੇ ਵਿੱਚ ਵਿੱਚ ਤੁਸੀਂ ਘਰ ਦੇ ਵਿੱਚ ਦੇਸੀ ਘਿਓ ਦਾ ਕੜਾਹ ਬਹੁਤ ਹੀ ਵਧੀਆ ਸਵਾਦ ਅਨੁਸਾਰ ਬਣਾ ਸਕਦੇ ਜੇ। ਜੇ ਤੁਸੀਂ ਨਾਲ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੋ, ਹੋਰ ਵਧੀਆ ਬਣ ਜਾਊ। ਅਤੇ ਜੇ ਤੁਸੀਂ ਅੱਲਾ ਅੱਲਾ ਕਰਨਾ, ਉਹਦਾ ਵੀ ਨਾਂ ਲੈ ਲਓ। ਜੇ ਰਾਮ ਰਾਮ ਕਰਨਾ, ਉਹਦਾ ਵੀ ਨਾਮ ਲੈ ਲਓ। ਦੇਖ ਲਓ, ਚੈੱਕ ਕਰੋ ਜੀ, ਟਰਾਈ ਜ਼ਰੂਰ ਕਰੋ।